ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ, ਉਸ ਨੂੰ ਵੇਖ ਕੇ ਇੱਕ ਵਾਰ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੀ ਹਾਂ, ਇਹ ਵੀਡੀਓ ਸਾਹਮਣੇ ਆਈ ਹੈ ਬਿਹਾਰ ਤੋਂ, ਜਿੱਥੇ ਇੱਕ ਸਿੱਖਿਆ ਵਿਭਾਗ ਦੇ ਅਧਿਕਾਰੀ ਦੇ ਘਰ ਜਦ Vigilance ਪਹੁੰਚੀ ਤਾਂ ਉੱਥੇ ਨੋਟਾਂ ਦਾ ਢੇਰ ਦੇਖ ਕੇ ਇੱਕ ਵਾਰ ਤਾਂ ਅਧਿਕਾਰੀਆਂ ਦੇ ਵੀ ਹੋਸ਼ ਉੱਡ ਗਏ। ਜੀ ਹਾਂ, ਇਹ ਖਬਰ ਸਾਹਮਣੇ ਆਈ ਹੈ ਬਿਹਾਰ ਦੇ Bettiah ਤੋਂ, ਜਿੱਥੇ ਜ਼ਿਲ੍ਹਾ ਸਿੱਖਿਆ ਵਿਭਾਗ ਦੇ ਅਧਿਕਾਰੀ Rajnikant Praveen ਦੇ ਘਰ ਜਦ ਛਾਪੇਮਾਰੀ ਕੀਤੀ ਗਈ ਤੇ ਉੱਥੋਂ ਨੋਟਾਂ ਦਾ ਖਜ਼ਾਨਾ ਮਿਲਿਆ, ਕੁਬੇਰ ਦਾ ਖਜ਼ਾਨਾ ਮਿਲਿਆ। ਲਗਭਗ ਇਸ ਨਕਦੀ ਦੀ ਜੋ ਕੀਮਤ ਹੈ ਉਹ 2 ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਪਰ ਇਹ ਜੋ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਨੋਟਾਂ ਦਾ ਬਿਸਤਰਾ ਇੱਥੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇੰਨਾ ਹੀ ਨਹੀਂ, ਇਹਨਾਂ ਨਕਦੀ ਨੂੰ ਗਿਣਨ ਦੇ ਲਈ ਨੋਟਾਂ ਵਾਲੀ ਮਸ਼ੀਨ ਵੀ ਜਿਹੜੀ ਹੈ ਅਧਿਕਾਰੀਆਂ ਨੂੰ ਮੰਗਵਾਉਣੀ ਪਈ। ਅਧਿਕਾਰੀਆਂ ਦੇ ਹੱਥ ਦੁਖਣ ਲੱਗ ਗਏ ਨੋਟ ਗਿਣ ਗਿਣ ਕੇ, ਇੰਨਾ ਢੇਰ ਜਦ ਉੱਥੇ ਵੇਖਣ ਨੂੰ ਮਿਲਿਆ। ਦੱਸ ਦਈਏ ਕਿ ਸਵੇਰੇ 9 ਵਜੇ ਦਾ ਟਾਈਮ ਹੈ, ਜਦੋਂ ਸਾਰੇ ਚਾਹ ਪਾਣੀ ਪੀਂਦੇ ਹੁੰਦੇ ਨੇ, ਪੂਜਾ ਪਾਠ ਕਰਦੇ ਹੁੰਦੇ ਨੇ, ਤਾਂ ਉਸ ਵੇਲੇ ਹੀ Vigilance ਜਿਹੜੀ ਹੈ ਅਧਿਕਾਰੀ ਦੇ ਘਰ ਪਹੁੰਚ ਜਾਂਦੀ ਹੈ, ਬੂਹਾ ਖੜਕਾਉਂਦੀ ਹੈ ਤੇ ਪੂਜਾ ਕਰਦੇ ਹੋਏ Vigilance ਅਧਿਕਾਰੀ ਜਿਹੜੇ ਨੇ ਪੂਜਾ ਕਰਦੇ ਸੀਗੇ, ਜਿਹੜੇ ਸਿੱਖਿਆ ਵਿਭਾਗ ਦੇ ਅਧਿਕਾਰੀ ਸੀ, ਤੇ ਉਸੇ ਵਕਤ ਹੀ Vigilance ਪਹੁੰਚ ਜਾਂਦੀ ਹੈ। ਤੇ ਤਮਾਮ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਚਾਰੇ ਪਾਸੇ ਤੁਹਾਨੂੰ ਨੋਟ ਹੀ ਨਜ਼ਰ ਆਉਣਗੇ। ਵੱਡੀ ਖਬਰ ਹੈ ਬਿਹਾਰ ਦੇ Bettiah ਤੋਂ। ਇਸ ਅਧਿਕਾਰੀ ਦਾ ਨਾਮ ਹੈ Rajnikant Praveen, ਜ਼ਿਲ੍ਹਾ Bettiah ਤੋਂ ਇਹ ਖਬਰ ਸਾਹਮਣੇ ਆਈ ਹੈ। ਜਿਸ ਤਰੀਕੇ ਦੇ ਨਾਲ ਨੋਟ ਹੀ ਨੋਟ ਚਾਰੇ ਪਾਸੇ ਨਜ਼ਰ ਆ ਰਹੇ ਨੇ। ਸਵੇਰੇ 9 ਵਜੇ ਦਾ ਸਮੇਂ ਸੀ ਜਦ Vigilance ਦੇ ਅਧਿਕਾਰੀ ਉੱਥੇ ਪਹੁੰਚਦੇ ਨੇ ਤੇ ਐਕਸਕਲੂਸਿਵ ਤਸਵੀਰਾਂ ਨੇ ਜੋ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣਾ ਚਾਹ ਰਹੇ ਹਾਂ। ਜਦ ਅਧਿਕਾਰੀ ਉੱਥੇ ਪਹੁੰਚੇ ਤਾਂ ਉਹਨਾਂ ਦੇ ਵੀ ਇੱਕ ਵਾਰ ਹੋਸ਼ ਉੱਡ ਗਏ। ਛਾਪੇਮਾਰੀ ਦੇ ਲਈ ਲਗਭਗ 8 ਮੈਂਬਰੀ ਜਿਹੜੀ ਟੀਮ ਸੀ ਉਹ ਉੱਥੇ ਪਹੁੰਚੀ ਸੀ। ਇੰਨਾ ਹੀ ਨਹੀਂ, ਅਧਿਕਾਰੀ ਦੇ ਸਹੁਰੇ ਘਰ ਵੀ ਜਿਹੜੀ ਟੀਮ ਪਹੁੰਚੀ ਹੈ, ਉੱਥੇ ਵੀ ਛਾਪੇਮਾਰੀ ਕੀਤੀ ਗਈ, ਰੇਡ ਕੀਤੀ ਗਈ ਹੈ। ਬਿਹਾਰ ਦੇ Bettiah ਜ਼ਿਲ੍ਹੇ ਦੇ DTO ਯਾਨੀ ਕਿ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਕੋਲ ਕੁਬੇਰ ਦਾ ਖਜ਼ਾਨਾ ਮਿਲਿਆ। ਵੀਰਵਾਰ ਨੂੰ ਜਦੋਂ Vigilance ਟੀਮ ਨੇ ਘਰ ਤੇ ਛਾਪਾ ਮਾਰਿਆ ਤਾਂ ਘਰ ਤੋਂ ਵੱਡੀ ਮਾਤਰਾ ਦੇ ਵਿੱਚ ਨਕਦੀ ਬਰਾਮਦ ਹੋਈ ਹੈ। ਇਹ ਰਕਮ ਇੰਨੀ ਵੱਡੀ ਹੈ ਕਿ ਨੋਟਾਂ ਦੇ ਬੰਡਲ ਬਿਸਤਰਿਆਂ ਦੀ ਤਰ੍ਹਾਂ ਦਿਖਾਈ ਦੇ ਰਹੇ ਨੇ। ਜਿਵੇਂ ਬਿਸਤਰਾ ਬੈੱਡ ਤੇ ਵਿਛਿਆ ਹੁੰਦਾ ਹੈ, ਉਸ ਤਰੀਕੇ ਦੇ ਨਾਲ ਹੀ ਨੋਟਾਂ ਨੂੰ ਵਿਛਾਇਆ ਗਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਜਿਸ ਸਮੇਂ Vigilance ਟੀਮ ਛਾਪੇਮਾਰੀ ਦੇ ਲਈ ਅਧਿਕਾਰੀ Rajnikant Praveen ਦੇ ਘਰ ਪਹੁੰਚੀ ਤਾਂ ਉਹ ਪੂਜਾ ਕਰ ਰਹੇ ਸੀ। Vigilance ਟੀਮ ਨੇ Bettiah ਦੇ ਵਿੱਚ Rajnikant Praveen ਦੇ ਘਰ ਤੋਂ ਇਲਾਵਾ ਸਮਸਤੀਪੁਰ ਤੇ ਦਰਭੰਗਾ ਦੇ ਵਿੱਚ ਉਹਨਾਂ ਦੇ ਸਹੁਰੇ ਘਰ ਦੇ ਵਿੱਚ ਵੀ ਕਾਰਵਾਈ ਕੀਤੀ ਹੈ। ਉੱਥੇ ਵੀ Vigilance ਪਹੁੰਚੀ ਹੈ, ਰੇਡ ਕੀਤੀ ਗਈ ਹੈ। Vigilance ਟੀਮ ਨੇ ਜਿੱਥੇ Bettiah ਦੇ ਵਿੱਚ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਘਰ ਛਾਪਾ ਮਾਰਿਆ, ਉੱਥੇ ਇੱਕ ਹੋਰ ਟੀਮ ਉਹਨਾਂ ਦੇ ਸਹੁਰੇ ਪਰਿਵਾਰ ਵੀ ਪਹੁੰਚੀ। ਛਾਪੇਮਾਰੀ ਦੇ ਲਈ 8 ਮੈਂਬਰੀ Vigilance ਟੀਮ ਉਹਨਾਂ ਦੇ ਘਰ ਪਹੁੰਚੀ ਹੈ। ਇਸ ਤੋਂ ਇਲਾਵਾ ਜਿਹੜੇ Vigilance ਦੇ ਅਧਿਕਾਰੀ ਹੈ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਪਤਨੀ, ਜੋ ਕਿ ਸੁਸ਼ਮਾ ਉਹਨਾਂ ਦਾ ਨਾਮ ਹੈ, ਉਹਨਾਂ ਦੇ ਬਾਰੇ ਵੀ ਜਾਣਕਾਰੀ ਮਿਲੀ ਹੈ ਕਿ ਉਹ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ ਤੇ ਇੱਕ ਪ੍ਰਾਈਵੇਟ ਸਕੂਲ ਵੀ ਚਲਾਉਂਦੇ ਨੇ ਉਹਨਾਂ ਦੀ ਪਤਨੀ। ਪਰ ਇਹ ਵੱਡੀ ਖਬਰ ਹੈ, ਤਮਾਮ ਤਸਵੀਰਾਂ ਨੇ ਜੋ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਿਹਾ ਕਿ ਇਸ ਤਰੀਕੇ ਦੇ ਨਾਲ ਇੱਕ ਸਿੱਖਿਆ ਵਿਭਾਗ ਦੇ ਅਧਿਕਾਰੀ ਦੇ ਕੋਲ ਕੁਬੇਰ ਦਾ ਖਜ਼ਾਨਾ ਮਿਲਿਆ। ਨੋਟਾਂ ਦੇ ਬੰਡਲ ਜਿਹੜੇ ਨੇ ਚਾਰੇ ਪਾਸੇ ਤੁਹਾਨੂੰ ਨਜ਼ਰ ਆਉਣਗੇ। ਅਧਿਕਾਰੀ ਜਿਹੜੇ ਨੇ ਉਹ ਨੋਟਾਂ ਦੀ ਮਸ਼ੀਨ ਲੈ ਕੇ ਜਾ ਰਹੇ ਨੇ, ਕਿਉਂਕਿ ਹੱਥ ਉਹਨਾਂ ਦੇ ਦੁਖਣ ਲੱਗੇ ਨੇ ਇੰਨੇ ਨੋਟ ਦੇਖ ਕੇ। ਜੀ ਹਾਂ, ਤਮਾਮ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਦੇ ਬਿਹਾਰ ਦੇ Bettiah ਤੋਂ।
एक खोजते हैं ना?
हाँ।
लीजिए।
1 लाख का मोबाइल।
ए संजय जी, ए संजय जी।
हमर फोटो काहे खींच रहे हैं?
लेके निकलने को ना तुरंत ऐसी हो जाए।